ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਸ਼ਹਿਰ ਨਿਵਾਸੀਆਂ ਵੱਲੋਂ ਜਿਹੜਾ ਸਰਬ ਸਾਂਝੇ ਸਮਾਜ ਵੱਲੋਂ ਜਿਹੜਾ ਅੱਜ ਸ਼ਹੀਦੀ ਦਿਨਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਦੇ ਪਰਿਵਾਰ ਵਿਛੋੜੇ ਦੀ ਯਾਦ ਦੇ ਵਿੱਚ ਜਿਹੜਾ ਚਾਹ ਦਾ ਲੰਗਰ ਲਾਇਆ, ਸਮੂਹ ਸਾਧ ਸੰਗਤ ਗੜ੍ਹਸ਼ੰਕਰ ਨਿਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ, ਦੁਕਾਨਦਾਰਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਪਹਿਲਾ ਲੰਗਰ ਲਾਇਆ। ਜਿਸ ਟਾਈਮ ਸਾਡਾ ਇਤਿਹਾਸ ਦੱਸਦਾ, ਜਿਸ ਟਾਈਮ ਕਿਸੇ ਚੀਜ਼ ਦੀ ਵੀ ਨੀਂਹ ਰੱਖ ਹੋ ਜਾਵੇ ਨਾ, ਫਿਰ ਜੁੱਗਾਂ ਜੁੱਗਾਂ ਤੱਕ ਇਹ ਨੀਂਹਾਂ ਚੱਲੀਆਂ ਜਾਂਦੀਆਂ ਆ। ਇਸ ਕਰਕੇ ਸੰਗਤਾਂ ਅੱਗੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਵੇਰੇ 4 ਵਜੇ ਬੰਗਾ ਚੌਂਕ ਵਿੱਚ ਪਹੁੰਚੋ ਔਰ ਗੁਰੂ ਮਹਾਰਾਜ ਦੀਆਂ ਸਿੱਖ ਸੰਗਤਾਂ ਦੀ ਆਪਾਂ ਸੇਵਾ ਕਰੀਏ। ਸਾਡੇ ਸ਼ੌਰੀ ਜੀ ਸਾਡੇ ਕੋਲ ਆਏ ਆ, ਬਹੁਤ ਸਾਨੂੰ ਵੱਡਾ ਹੌਸਲਾ ਹੋਇਆ ਤੇ ਮਾਣ ਤੇ ਸਤਿਕਾਰ ਦਿੱਤਾ, ਜਿਹਨੇ ਦੇਸਾਂ ਵਿਦੇਸਾਂ ਵਿੱਚ ਇਹ ਖਬਰ ਪਹੁੰਚਾਉਣੀ ਆ, ਕਿਉਂਕਿ ਅਸੀਂ ਬਿਨਾਂ ਇੱਛਾ, ਬਿਨਾਂ ਸ਼ਰਤ ਤੋਂ ਜਿਹੜਾ ਲੰਗਰ ਆ ਵੀ ਸੰਗਤ ਵਾਸਤੇ ਕਰ ਰਹੇ ਹਾਂ ਔਰ ਸੰਗਤ ਦਾ ਬੜਾ ਭਰਵਾਂ ਹੁੰਗਾਰਾ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਅਸੀਂ ਹੁੰਮ ਹੁਮਾ ਕੇ ਸਾਰੇ ਨੌਜਵਾਨ ਸਭਾ ਦੀ ਟੀਮ ਸੀਗੀ, ਉਹਨਾਂ ਨਾਲ ਮਿਲ ਕੇ ਅਸੀਂ ਲੰਗਰ ਲਾਇਆ। ਮੁੰਡੇ ਸਾਰੇ ਮਿਹਨਤੀ ਸੀਗੇ, ਇਹ ਕਰਕੇ ਲੰਗਰ ਲੱਗਾ। ਇਹ ਲੰਗਰ 26, 27, 28 ਤਰੀਕ ਤੱਕ ਚੱਲੂਗਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭਿ ਸਚ, ਨਾਨਕ ਹੋਸੀ ਭਿ ਸਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੁਰੀਐ ਭਾਰ। ਸਹਸ ਸਿਆਣਪਾ ਲੱਖ ਹੋਈ, ਤਾਂ ਇਕ ਨ ਚੱਲਣਾ। ਕਿਵ ਸਚਿਆਰਾ ਹੋਈ, ਕਿਵ ਕੂੜੇ ਟੁਟੈ ਭਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ।